ਸਰਪੰਚ ਸਾਹਿਬ।
ਹਾਂਜੀ ਵੀਰ ਜੀ।
ਆਪਾਂ ਪੱਖੋਵਾਲ ਪਿੰਡ ਦੇ ਜਿਹੜੇ ਬਾਕੀ ਵਿਕਾਸ ਦੇ ਮੁੱਦਿਆਂ ਦਾ ਤਾਂ ਅਕਸਰ ਗੱਲ ਤੁਹਾਡੇ ਨਾਲ ਹੁੰਦੀ ਰਹਿੰਦੀ ਆ, ਤੇ ਆਪਾਂ ਆਪਣੇ ਚੈਨਲ ਦੇ ਜ਼ਰੀਏ ਪੱਖੋਵਾਲ ਦੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ ਤੇ ਉਹ ਆਪਾਂ ਦਿਖਾਉਂਦੇ ਵੀ ਰਹਿੰਦੇ ਆ।
ਜੀ। ਹਾਂਜੀ, ਹਾਂਜੀ, ਹਾਂਜੀ।
ਪਰ ਯਾਰ ਇੱਕ ਮੈਨੂੰ ਨਾ ਜਿਹੜੇ ਨੌਜਵਾਨ ਨੇ ਆਪਣੇ ਪੱਖੋਵਾਲ ਦੇ, ਉਹ ਕਾਫੀ ਸਮੇਂ ਤੋਂ ਮੈਨੂੰ ਕਹਿੰਦੇ ਨੇ ਤੇ ਮੈਂ ਭੁੱਲ ਜਾਂਦਾ ਤੁਹਾਡੇ ਕੋਲ ਗੱਲ ਕਰਨੀ।
ਕਿਹੜੇ ਵੀਰੇ?
ਜਿਹੜੇ ਵਾਲੀਬਾਲ ਵਾਲੇ ਮੁੰਡੇ ਨੇ ਆਪਣੇ।
ਵਾਲੀਬਾਲ ਵਾਲੇ ਕਿਹੜੇ ਵਾਲੀਬਾਲ?
ਜਿਹੜੀ ਆਪਣੀ ਵਾਲੀਬਾਲ ਦੀ ਟੀਮ ਆ, ਮੁੰਡੇ ਗਗਨੇ ਹੋਣੀ।
ਉਧਰ ਜਿਹੜਾ ਠੀਕ, ਠੀਕ ਆ, ਠੀਕ ਆ।
ਜਿੰਨੀ ਵੀ ਟੀਮ
ਜਿਹੜਾ ਆਪਣਾ ਇੱਕ ਉਹ ਨੈਟ ਦਾ ਚੱਕਰ ਜਿਹਾ। ਹਾਂਜੀ, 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 ਹਾਂਜੀ।
ਉਹ ਮਤਲਬ ਤੁਹਾਡੇ ਕੋਲੇ ਵੀ ਉਹਨਾਂ ਨੇ ਕਿਹਾ ਵਾ ਮਤਲਬ, ਤੇ ਮੈਨੂੰ ਵੀ ਅਕਸਰ ਉਹ ਜਦੋਂ ਮਿਲਦੇ ਆ ਕਹਿੰਦੇ ਰਹਿੰਦੇ ਆ ਵੀ ਜਿਹੜੀ ਵਾਲੀਬਾਲ ਦੀ ਗਰਾਊਂਡ ਆ, ਕੀ ਉਹ ਆਪਣੇ ਏਜੰਡੇ 'ਚ ਜਾਂ ਆਪਾਂ ਮੂਹਰਲੇ ਸਮੇਂ 'ਚ ਕੋਈ ਪੱਖੋਵਾਲ 'ਚ ਉਹਦਾ ਕੀ ਸਿਸਟਮ ਆ?
ਹਾਂਜੀ, ਹਾਂਜੀ।
ਕਿਉਂਕਿ ਹੋਰ ਆਪਾਂ ਸਾਰੇ ਮੁੱਦਿਆਂ ਤੇ ਗੱਲ ਵੀ ਕਰਦੇ ਆ, ਕੰਮ ਚੱਲ ਵੀ ਰਹੇ ਨੇ।
ਹਾਂਜੀ, ਹਾਂਜੀ। ਹਾਂਜੀ।
ਤੇ ਇਹ ਮੈਂ ਜਾਂ ਤਾਂ ਇਹ ਕਹ ਲਓ ਵੀ ਆਪਣੀ ਗੱਲ ਨਹੀਂ, ਮੈਂ ਭੁੱਲ ਜਾਂਦਾ।
ਹਾਂਜੀ।
ਠੀਕ ਹੈ ਨਾ, ਅੱਜ ਸਪੈਸ਼ਲ ਮੈਂ ਇਹ ਆ ਵੀ ਔਨ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ, ਮੈਂ ਚੈਨਲ ਤੇ ਪਾਉਣੀ ਆ।
ਠੀਕ ਹੈ ਜੀ।
ਬਈ ਜਿਹੜੇ ਉਹ ਨੌਜਵਾਨ ਨੇ ਵੀ ਉਹਨਾਂ ਨੂੰ ਵੀ ਕੋਈ ਅਹਿਸਾਸ ਐਂ ਹੋ ਜੂ ਵੀ ਆਉਣ ਵਾਲੇ ਸਮੇਂ 'ਚ ਯਾਰ ਜਿਹੜੀ ਵਾਲੀਬਾਲ ਦੀ ਗਰਾਊਂਡ ਆ, ਵੀ ਉਹ ਕਦੋਂ ਕੁ ਪੱਖੋਵਾਲ ਦੇ ਵਿੱਚ ਆਪਣੇ ਬਣਨ ਜਾ ਰਹੀ ਆ?
ਹਾਂਜੀ। ਬਲਜੀਤ ਸਿੰਘ ਵੀਰ ਜੀ, ਗੱਲ ਪਤਾ ਕੀ ਆ, ਤਕਰੀਬਨ ਜਿਹੜੀ ਮੇਰੀ ਕੋਸ਼ਿਸ਼ ਆ, ਮੇਰੀ ਇਹ ਕੋਸ਼ਿਸ਼ ਆ ਵੀ ਜਿੰਨੇ ਵੀ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਹੀ ਕਰਨੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਜਿਹੜੀ ਤੁਸੀਂ ਵਾਲੀਬਾਲ ਦੀ ਗੱਲ ਕਰਦੇ ਹੋ, ਚਲੋ ਆਪਣੀ ਗੱਲ ਤਾਂ ਨਹੀਂ ਹੁੰਦੀ, ਪਰ ਸਾਡੀ ਜਿਹੜੀ ਸਾਰੀ ਸਮੁੱਚੀ ਪੰਚਾਇਤ ਆ।
ਹਾਂਜੀ। ਉਹਨਾਂ ਨੇ ਮੰਗ ਤਾਂ ਤੁਹਾਡੇ ਕੋਲ ਹੀ ਵਾਲੀਬਾਲ ਵਾਲੇ ਮੁੰਡਿਆਂ ਨੇ ਬਹੁਤ ਵਾਰ ਜਿਵੇਂ ਆਪਾਂ ਨੂੰ ਕਿਹਾ ਹਨਾ ਵੀ ਸਾਡਾ ਹੱਲ ਕਰੋ।
ਹਾਂ, ਮਤਲਬ ਆਪਣੀ ਗੱਲ ਨਹੀਂ ਹੁੰਦੀ।
ਹਾਂ, ਆਪਣੀ ਨਹੀਂ ਹੋਈ।
ਪਰ ਮੈਨੂੰ ਉਹਦੇ ਵਿੱਚ ਵੀ ਗਰਾਊਂਡ ਬਣਾਉਣ ਦੇ ਵਿੱਚ ਮੈਨੂੰ ਤੇ ਮੇਰੀ ਪੰਚਾਇਤ ਨੂੰ ਪੂਰਾ ਫੁੱਲ ਇੰਟਰਸਟ ਆ।
ਠੀਕ ਹੈ ਜੀ।
ਵੀ ਜੋ ਵੀ ਜਿਹੜੇ ਵੀ ਮੁੰਡੇ ਖਿਡਾਰੀ ਖੇਡਦੇ ਆ, ਚਾਹੇ ਕੁੜੀਆਂ ਖੇਡਦੀਆਂ, ਚਾਹੇ ਮੁੰਡੇ ਖੇਡਦੇ ਆ, ਵੀ ਮੰਨ ਕੇ ਚੱਲੋ ਵੀ ਉਹ ਮੁੰਡੇ ਵਾਲੀਬਾਲ ਵਾਲੇ ਉਹ ਕੁੜੀਆਂ ਵਾਲੀ ਗਰਾਊਂਡ ਦਾ ਮੰਨਦੇ ਆ ਵੀ ਉੱਥੇ ਖੇਡਦੇ ਆ।
ਠੀਕ ਹੈ ਜੀ। ਬਿਲਕੁਲ ਜੀ।
ਮੇਰਾ ਇਹ ਆ ਵੀ ਉਹਨਾਂ ਨੂੰ ਸੈਪਰੇਟ ਕਰਕੇ ਇੱਕ ਅਲੱਗ ਗਰਾਊਂਡ ਵਧੀਆ ਤਰੀਕੇ ਨਾਲ ਬਣਾਈ ਜਾਵੇ।
ਇੱਕ ਅਲੱਗ ਗਰਾਊਂਡ। ਠੀਕ ਹੈ ਜੀ।
ਜਿਹਦੇ ਬਾਰੇ ਜਿਹੜਾ ਮਤਲਬ ਜੇ ਅਸੀਂ ਇਹ ਮੰਨ ਕੇ ਚੱਲੋ ਜਿਹੜਾ ਏਜੰਡਾ ਇਹ ਭੇਜਿਆ ਵੀ ਆ।
ਅੱਛਾ, ਪ੍ਰਪੋਜ਼ਲ ਭੇਜੀ ਆ ਤੁਸੀਂ?
ਪ੍ਰਪੋਜ਼ਲ ਭੇਜੀ ਆ ਜੀ।
ਠੀਕ ਹੈ ਜੀ।
ਏਜੰਡਾ ਜੋ ਸਾਤੋਂ ਮਹਿਕਮਾ ਡਿਮਾਂਡ ਕਰਦਾ, ਮਤਲਬ ਜਦੋਂ ਵੀ ਕੋਈ ਪ੍ਰਪੋਜ਼ਲ ਆਉਂਦੀ ਆ, ਅਸੀਂ ਮਤਲਬ ਮਹਿਕਮੇ ਨੂੰ ਉੱਦਾਂ ਦੀ ਗੱਲ, ਅਸੀਂ ਉੱਦਾਂ ਦਾ ਏਜੰਡਾ ਰੱਖਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵਾਲੀ ਜਿਵੇਂ ਹੁਣ ਕੱਲ੍ਹ ਆਪਾਂ ਛੱਪੜ ਦਾ ਗੱਲ ਕੀਤੀ ਸੀ, ਛੱਪੜ ਵਾਲਾ ਵੀ ਏਜੰਡਾ ਰੱਖਿਆ ਹੋਇਆ।
ਬਿਲਕੁਲ ਜੀ।
ਆਪਣੀ ਵਾਲੀਬਾਲ ਦੀ ਗਰਾਊਂਡ ਆ, ਵਾਲੀਬਾਲ ਦਾ ਵੀ ਏਜੰਡਾ ਰੱਖਿਆ ਹੋਇਆ। ਆਪਾਂ ਨੂੰ ਕਿਤੇ ਇਹ ਲੱਗਦਾ ਸੀਗਾ ਵੀ ਫੁੱਟਬਾਲ ਵਾਲੀ ਗਰਾਊਂਡ 'ਚ ਲਾਈਟਾਂ ਲੱਗਣੀਆਂ ਨੇ, ਲਾਈਟਾਂ ਵਾਲਾ ਵੀ ਏਜੰਡਾ ਰੱਖਿਆ ਹੋਇਆ।
ਲਾਈਟਾਂ ਉਹ ਵੀ ਹੈ।
ਇੱਕ ਨਾ ਉਹ ਮਤਲਬ ਜਿਹੜੇ ਆਪਣੇ ਪਾਥ ਨੇ, ਪਾਥ ਦੇ ਉੱਤੇ ਰਨਿੰਗ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਲਾਈਟਾਂ ਵਾਲੀਆਂ, ਉਹਦਾ ਵੀ ਸਾਡਾ ਮਨ 'ਚ ਵਿਚਾਰ ਆ।
ਠੀਕ ਹੈ ਜੀ। ਉਹ ਵੀ ਲੱਗਣ
ਉਹ ਵੀ ਬਿਲਕੁਲ ਹੈਗੇ ਆ ਜੀ ਸਾਡੇ ਲੱਗਣ।
ਠੀਕ ਹੈ ਜੀ, ਠੀਕ।
ਜਿਹੜੀ ਤੁਸੀਂ ਵਾਲੀਬਾਲ ਦਾ ਮੇਨ ਮੁੱਦਾ ਰੱਖਿਆ, ਉਹ ਮੁੰਡੇ ਮੇਰੇ ਮੁੰਡਿਆਂ ਨੇ ਮੈਨੂੰ ਬਹੁਤ ਸਤਿਕਾਰ ਨਾਲ, ਇੱਜ਼ਤ ਨਾਲ ਮੇਰੇ ਕੋਲੇ ਕਈ ਵਾਰ ਆਏ ਆ, ਉਹਨਾਂ ਨੇ ਆਪਣੀ ਗੱਲ ਵੀ ਰੱਖੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਸਾਰੀ ਸਮੁੱਚੀ ਪੰਚਾਇਤ ਬੰਨਿਓ ਜਿਹੜੀ ਵਾਲੀਬਾਲ ਦੀ ਗਰਾਊਂਡ ਆ, ਮਤਲਬ ਪੂਰੇ ਫੁੱਲ ਅਸੀਂ ਇੰਟਰਸਟਡ ਆ।
ਵੀ ਇੰਟਰਸਟਡ ਹੋ ਤੁਸੀਂ? ਬਣੇ ਸੀ।
ਮੈਂ ਕਹਿੰਦਾ ਜੀ ਪਹਿਲ ਦੇ ਆਧਾਰ ਤੇ ਬਣੇ।
ਠੀਕ ਹੈ ਜੀ।
ਬਣੇ ਤੇ ਬਾਕੀ ਮੈਨੂੰ ਥੋੜ੍ਹਾ ਜਿਹਾ ਮਤਲਬ ਉਹਦਾ ਮਤਲਬ ਜੀ ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ ਕਰਦੇ ਕੁਐਸਚਨ ਕਰਦੇ ਹੁੰਦੇ ਆ ਵੀ ਮੈਨੂੰ ਆਊਟਪੁੱਟ ਆਈ ਆ।
ਓਕੇ।
ਵੀ ਆਊਟਪੁੱਟ ਆਈ ਆ ਵੀ ਤੁਹਾਡਾ ਜੀ ਜੋ ਜੋ ਤੁਹਾਡੇ ਏਜੰਡੇ ਤੁਸੀਂ ਦਿੱਤੇ ਸੀ, ਉਹ ਤਕਰੀਬਨ ਤੁਹਾਡੇ ਪਾਸ ਹੋ ਗਏ।
ਵੀ ਉਹ ਜਾਣੀ ਮੂਹਰਲੇ ਦਿਨਾਂ 'ਚ ਉਮੀਦ ਹੈਗੀ ਏ।
ਪਾਸ ਮੂਹਰਲੇ ਦਿਨਾਂ 'ਚ ਫੁੱਲ ਉਮੀਦ ਆ ਜੀ।
ਤੇ ਅੱਜ ਨਾ ਆਪਣੇ 30 ਤਰੀਕ ਨੂੰ ਆਪਾਂ ਜੀ ਵੀਡੀਓ ਬਣਾ ਰਹੇ ਹਾਂ, 10ਵੇਂ ਮਹੀਨੇ 2025 ਨੂੰ।
ਹਾਂਜੀ।
ਠੀਕ ਆ, ਵੀਡੀਓ ਹੋ ਸਕਦਾ ਆਪਾਂ ਇੱਕ ਦਿਨ ਰੁਕ ਕੇ ਪਾਈਏ ਮਤਲਬ ਚੈਨਲ ਤੇ। ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਜਿਹੜੇ ਵਾਲੀਬਾਲ ਵਾਲੇ ਨੌਜਵਾਨ ਨੇ, ਕਿਉਂਕਿ ਆਪਣੀ ਅੱਜ ਜਿਹੜੀ ਗੱਲ ਚੱਲੀ ਆ ਤੇ ਆਪਣੀ ਸਪੈਸ਼ਲੀ ਵਾਲੀਬਾਲ ਦੀ ਗਰਾਊਂਡ ਲਈ ਮੈਂ ਤੁਹਾਨੂੰ ਬੇਨਤੀ ਕਰੀ ਆ, ਠੀਕ ਹੈ ਨਾ, ਵੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਕੁ ਮਤਲਬ ਪਹਿਲ ਦੇ ਆਧਾਰ ਤੇ ਇਹਨੂੰ ਸ਼ੁਰੂ ਕਰਨ ਦਾ ਹੈਗਾ ਰੱਖੋਗੇ?
ਹਾਂਜੀ। ਹਾਂ ਹਾਂਜੀ। ਜੀ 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 ਜੀ। ਦੇਖੋ ਜੀ, ਜਿਹੜਾ ਛੱਪੜ ਵਾਲਾ ਵਾ, ਆਪਾਂ ਗੱਲ ਚੱਲੀ ਸੀ, ਉਹਦਾ ਵੀ ਸਾਡਾ ਤਕਰੀਬਨ ਅਲਾਈਨਮੈਂਟ ਬਣ ਚੁੱਕੀ ਆ, ਕਿਉਂਕਿ ਮਿਸਤਰੀਆਂ ਦੀ ਲਾ ਲਓ, ਪਾਈਪਲਾਈਨ ਲਾ ਲਓ, ਮਸ਼ੀਨ ਲਾ ਲਓ, ਉਹ ਵੀ ਸਾਡੀ ਅਲਾਈਨਮੈਂਟ ਬਣ ਚੁੱਕੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਲੋ ਸਮਾਂ ਲੱਗ ਜਾਂਦਾ, ਕਈ ਵਾਰੀ 5 ਦਿਨ, 10 ਦਿਨ, 20 ਦਿਨ।
ਟਾਈਮ ਲੱਗਦਾ ਬਿਲਕੁਲ ਜੀ। ਠੀਕ ਹੈ ਜੀ।
ਜਿਹੜੀ ਵਾਲੀਬਾਲ ਵਾਲੀ ਆ, ਜਾਣੀ ਮੈਨੂੰ ਤਾਂ, ਮੈਂ ਤਾਂ ਜਦੋਂ ਦਾ ਸਰਪੰਚ ਬਣਿਆ, ਮੈਨੂੰ ਤਾਂ ਐਂ ਲੱਗਦਾ ਵੀ ਸਾਰੀਆਂ ਅਲਾਈਨਮੈਂਟਾਂ ਬਣ ਚੁੱਕੀਆਂ ਨੇ ਮੇਰੀਆਂ, ਪਰ ਜਿਹੜੀ ਵਾਲੀਬਾਲ ਵਾਲੀ ਆ, ਇਹਦਾ ਵੀ ਮੰਨ ਕੇ ਚੱਲੋ 5-7 ਦਿਨਾਂ ਚ ਰਿਜ਼ਲਟ।
ਠੀਕ ਹੈ ਜੀ। ਹਾਂ ਬਿਲਕੁਲ। ਚਲੋ ਸਾਡੀ ਇੱਕ ਬੇਨਤੀ ਆ ਤੁਹਾਨੂੰ, ਤੇ ਕਿਉਂਕਿ ਮੇਰੇ ਨਾਲ ਜਿਹੜੇ ਕਾਫੀ ਦੋਸਤ ਮੇਰੇ ਜਿਹੜੇ ਮੈਨੂੰ ਰੋਜ਼ ਜਦੋਂ ਅਸੀਂ ਮਿਲਦੇ ਆ ਉਹ ਇਹ ਜ਼ਿਕਰ ਕਰਦੇ ਨੇ, ਤੁਹਾਨੂੰ ਵੀ ਮਿਲਦੇ ਆ, ਚਲੋ ਕਈ ਵਾਰ ਅਸੀਂ ਇਕੱਠੇ ਰਹਿੰਦੇ ਆ, ਤੇ ਬਈ ਬਾਕੀ ਇੰਨਾ ਕਰਦੇ ਵੀ ਆਪਾਂ ਹੋਰਾਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਥੋੜ੍ਹਾ ਜਿਹਾ, ਬਈ ਕਈ ਗੱਲਾਂ ਆਪਣੇ ਹੱਥ ਵੱਸ ਹੁੰਦੀਆਂ ਨੇ, ਬਈ ਇਹਨੂੰ ਤੁਸੀਂ ਵਾਲੀਬਾਲ ਵਾਲੀ ਗਰਾਊਂਡ ਨੂੰ ਪਹਿਲ ਦੇ ਆਧਾਰ ਤੇ ਸ਼ੁਰੂ ਕਰੋ।
ਹਾਂਜੀ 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 ਹਾਂਜੀ। ਇੱਕ ਨਾ ਬਲਜੀਤ ਸਿੰਘ ਵੀਰੇ, ਮੈਂ ਤਕਰੀਬਨ ਤੁਹਾਨੂੰ ਪਤਾ ਵੀ ਮੈਂ ਤੁਹਾਡੇ ਨਾਲ ਹਰੇਕ ਗੱਲ ਕਰ ਲੈਂਦਾ।
ਹਾਂਜੀ।
ਜਿਹੜਾ ਹੁਣ ਦਾ ਜਿਹੜਾ ਮੇਰਾ ਮੇਨ ਆ, ਮੇਰੇ ਮੇਨ ਮੇਰਾ ਹੈ ਹੀ ਗਰਾਊਂਡਾਂ ਤੇ ਆ ਫੋਕਸ ਜੋ ਵੀ ਹੈਗਾ।
ਹਾਂਜੀ। ਤੇ ਇੱਥੇ ਗੱਲ ਹੋਰ ਕਰਦੇ ਹਾਂ ਜੀ ਆਪਾਂ, ਕਿਉਂਕਿ ਸਾਡੀ ਅਕਸਰ ਗੱਲ ਚੱਲਦੀ ਹੈ ਇਹ ਵੀ ਆਪਾਂ ਨਸ਼ਿਆਂ ਦੇ ਮੁੱਦਿਆਂ ਤੇ ਵੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ, ਤੇ ਸਾਡੀ ਨੌਜਵਾਨੀ ਨਸ਼ਿਆਂ ਤੋਂ ਦੂਰ ਬਹੁਤ ਹੋ ਚੱਲੀ, ਕਿਉਂਕਿ ਹੁਣ ਪਿੰਡਾਂ 'ਚ ਗਰਾਊਂਡਾਂ ਨੇ ਜਿਹੜੀਆਂ ਆਮ ਆਪਣੇ ਫੈਸਿਲਿਟੀਆਂ, ਸਾਡੀ ਵੀ ਜਿਹੜੀ ਪਹਿਲੀ ਪੰਚਾਇਤ ਆ ਜਿਹੜੀ ਉਹਨੇ ਬਹੁਤ ਵਧੀਆ ਗਰਾਊਂਡ ਆ ਜਿਹੜੀ ਉਹ ਬਣਾਈ, ਜਿਹਦੇ 'ਚ ਫੁੱਟਬਾਲ ਤੇ ਹੋਰ ਗੇਮਾਂ ਨੇ, ਤੇ ਵਾਲੀਬਾਲ ਦੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਸੀਗੀ ਮਤਲਬ, ਹਾਂ ਠੀਕ ਹੈ ਨਾ, ਵੀ ਇਹਦੇ 'ਚ ਜਦੋਂ ਹੁਣ ਵਾਲੀਬਾਲ ਦੀ ਵੀ ਸਹੂਲਤ ਮਿਲ ਜੂ ਤੇ ਉਹਦੇ 'ਚ ਨੌਜਵਾਨ ਬਿਜੀ ਰਹਿਣਗੇ, ਆਪਦਾ ਗੇਮ 'ਚ ਨਸ਼ੇ ਤੋਂ ਦੂਰ ਰਹਿਣਗੇ ਚੰਗੇ ਪਾਸੇ।
ਪੂਰਾ ਵਧੀਆ ਜੀ। ਹਾਂ, ਇਹ ਜੀ ਇਹ ਜਾਣੀ ਮੈਂ ਪੱਕਾ ਵਾਅਦਾ ਕਰਦਾ। ਹਾਂਜੀ ਜੀ, ਬਿਲਕੁਲ ਜੀ, ਬਹੁਤ ਇਹ ਚੀਜ਼ ਦਾ ਬਹੁਤ ਫਰਕ ਪਊਗਾ। ਮੈਂ ਦੇਖੋ ਜੀ, ਵਾਲੀਬਾਲ ਵਾਲੇ ਮੁੰਡਿਆਂ ਨੇ ਆਪਣੇ ਕੋਲ ਏਜੰਡਾ ਰੱਖਿਆ ਸੀ, ਆਪਾਂ ਉਹਨਾਂ ਦਾ ਸਤਿਕਾਰ ਮੁੱਖ ਰੱਖਦੇ ਹੋਏ ਇਹ ਜਿਹੜਾ ਵਾਲੀਬਾਲ ਦੀ ਗਰਾਊਂਡ ਆ, ਬਹੁਤ ਥੋੜ੍ਹੇ ਤੋਂ ਥੋੜ੍ਹੇ ਸਮੇਂ 'ਚ ਇਹਨੂੰ ਪੂਰੀ ਕਰਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਧਰੋਂ ਕੁੜੀਆਂ ਦੀ ਵੀ ਉਹ ਜਿਹੜਾ ਟਰੈਕ ਆਪਣਾ ਗਰਾਊਂਡ, ਉਹ ਵੀ ਹੋ ਜਾਊਗਾ ਜੀ, ਬੱਚਿਆਂ ਦਾ ਵੀ ਹੋ ਜੂ।
ਉਹ ਹੋ ਜੂਗਾ ਫੁੱਟਬਾਲ ਦਾ ਉਹਨਾਂ ਦਾ। ਹਾਂਜੀ ਹਾਂ,
ਸੁਬਾਹ ਸ਼ਾਮ ਜਿਹੜੇ ਪਿੰਡ ਦੇ ਆ, ਜਿਨ੍ਹਾਂ ਨੇ ਜੋ ਵੀ ਉਹਨਾਂ ਨੇ ਉੱਥੇ ਸੈਰ ਕਰਨੀ ਆ, ਜੋ ਵੀ ਕਰਨੀ ਆ, ਉਹ ਵੀ ਆਪਣਾ ਏਜੰਡਾ ਪੂਰਾ।
ਸੈਰ ਕਰਨ ਨੂੰ। ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜੀ, ਕਿਉਂਕਿ ਸਰਪੰਚ ਸਾਹਿਬ ਜਦੋਂ ਤੋਂ ਸਾਡੇ ਇੱਕ ਸਾਡਾ ਦੋਸਤੀ ਪਿਆਰ ਹੋਣਾ ਵੱਖਰੀ ਗੱਲ ਆ, ਪਰ ਜਿਹੜਾ ਪਿੰਡ ਦੇ ਲਈ ਵਿਕਾਸ ਕਾਰਜ ਸ਼ੁਰੂ ਕਰੇ ਉਹ ਬਣਨ ਤੋਂ ਬਾਅਦ ਜਦੀ ਜਿਹੜੇ ਸ਼ੁਰੂ ਕਰ ਦਿੱਤੇ ਸੀ, ਜਿਹੜਾ ਜੀ ਅਸਲ ਸੱਚ ਆ। ਬਾਕੀ ਦੇਖੋ ਸਾਰਾ ਚੱਲੀ ਜਾਂਦਾ ਹੁੰਦਾ, ਠੀਕ ਆ ਜੀ। ਤੇ ਜਿਹੜੀ ਆਊਟਪੁੱਟ ਆ ਉਹ ਤੁਹਾਡੀ 5 ਸਾਲ ਬਾਅਦ ਜਿਹੜੀ ਉਹ ਸਾਹਮਣੇ ਆਉਣੀ ਆ, ਹਲੇ 4 ਸਾਲ ਪਏ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ।
ਤੇ ਹੁਣ ਸਾਡੀ ਇਹੀ ਆ ਵੀ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਖਾਸ ਕਰ ਨੌਜਵਾਨੀ ਦੇ ਲਈ, ਉਹਨੂੰ ਫੈਸਿਲਿਟੀ, ਜਿਹੜੇ ਬੱਚੇ ਹੋਰ ਖੇਡਾਂ ਵਾਲੇ ਨੇ ਉਹਨਾਂ ਨੂੰ ਉਹੋ ਜਿਹੀ ਜਿੰਨੀ ਕੁ ਕਰ ਸਕਦੇ ਹੋ ਤੁਸੀਂ ਮਤਲਬ।
ਦੇਖੋ ਵੀਰ, ਆਪਾਂ ਆਪਣੀ ਟੀਮ ਨਾਲ ਵਰਤਦੇ ਹਾਂ ਸਾਰੀ ਉਮਰ, ਇੱਕੋ ਹੀ ਟੀਮ ਨਾਲ ਰਹੇ ਆ।
ਬਿਲਕੁਲ ਜੀ। ਬਿਲਕੁਲ ਜੀ।
ਟੀਮ ਜਿਹੜੀ ਮੈਂ ਇਹ ਕਹਿਣਾ ਵੀ ਚਾਹੇ ਤੁਸੀਂ ਹੋ, ਚਾਹੇ ਜੋ ਵੀ ਹੈਗੀ ਟੀਮ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਈ ਵਾਰੀ।
ਹਾਂ, ਕੋਈ ਕਈ ਵਾਰ ਨਾਂ ਰਹਿ ਜਾਂਦਾ ਕੋਈ।
ਹਾਂ, ਵੀ ਉਹ ਸਾਡੇ ਉਸਤਾਦ ਹੀ ਨੇ ਸਾਰੇ।
ਬਿਲਕੁਲ।
ਉਹ ਜਿਹੜੇ ਸਾਡੇ ਉਸਤਾਦ ਨੇ, ਜਿਹੜੀ ਟੀਮ ਨਾਲ ਅਸੀਂ ਰਹੇ ਹਾਂ, ਉਹ ਸਾਡੇ ਸਾਰੇ ਉਸਤਾਦ ਨੇ। ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਉਹ ਉਹਨਾਂ ਵੱਲ ਇਹੀ ਸਿੱਖਿਆ ਵਾ ਵੀ ਜਿੰਨਾ ਕੁ ਪਿੰਡ ਲਈ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਉਹਨਾਂ ਵੱਧ ਤੋਂ ਵੱਧ ਕਰੋ। ਜਾਣੀ ਮੇਰੀ ਵੀ ਇਹੀ ਤਮੰਨਾ ਵੀ ਸਾਡੀ ਜਿਹੜੀ ਟੀਮ ਆ, ਪੰਚਾਇਤ ਆ, ਆਪਾਂ ਸਾਰੇ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ।
ਵੱਡੀ ਗੱਲ ਇਹ ਹੈ ਜੀ, ਸਾਡੇ ਜਿਹੜੀ ਪੱਖੋਵਾਲ ਦੀ ਪੰਚਾਇਤ ਆ, ਸਮੁੱਚੀ ਪੰਚਾਇਤ ਆ ਜਿਹੜੀ, ਉਹ ਮਤਲਬ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਦੇ ਲਈ ਜਿਹੜੀ ਇਕੱਠੀ ਆ, ਮਤਲਬ ਇਹ ਵੀ ਇੱਕ ਵੱਡਾ ਪਣ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਸਰਪੰਚ ਸਾਹਿਬਾਨ ਜਿਹੜੇ ਰਲ ਕੇ ਚੱਲਦੇ ਆ, ਫੇਰ ਹੀ ਪਿੰਡ ਦਾ ਵਿਕਾਸ ਹੋਣਾ ਵਾ। ਜੇ ਆਪਾਂ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਮਤਲਬ ਪਿੰਡ ਦੇ ਵਿਕਾਸ ਨੂੰ ਪਹਿਲ ਦੇ ਆਧਾਰ ਤੇ ਰੱਖਾਂਗੇ। ਤੇ ਤੁਹਾਡਾ ਧੰਨਵਾਦ ਜੀ, ਤੁਸੀਂ ਜਿਹੜਾ ਸਾਨੂੰ ਭਰੋਸਾ ਦਵਾਇਆ ਵੀ ਜਿਹੜੀ ਵਾਲੀਬਾਲ ਦੀ ਗਰਾਊਂਡ ਦੇ ਲਈ, ਕਿਉਂਕਿ ਆਪਾਂ ਹਰੇਕ ਵਾਰ ਇਹ ਗੱਲ ਭੁੱਲ ਜਾਂਦੇ ਆ। ਮੈਨੂੰ ਬਹੁਤ ਸਾਰੇ ਫੋਨ ਆਏ ਸੀਗੇ।
ਪਰ ਜਿੰਨੀ ਕੁ ਤੁਸੀਂ ਗੱਲ ਭੁੱਲੇ ਹੋ, ਮੈਂ ਹੁਣ ਤੁਹਾਨੂੰ ਵੱਧ ਯਕੀਨ ਦਿਵਾਉਣਾ ਵੀ ਹੁਣ ਆਪਾਂ ਛੇਤੀ ਤੋਂ ਛੇਤੀ ਕਰਾਂਗੇ।
ਹਾਂਜੀ, ਉਨੀ ਧੰਨਵਾਦ ਜੀ।
ਠੀਕ ਆ ਵੀਰੇ, ਠੀਕ ਆ ਜੀ, ਓਕੇ ਓਕੇ, ਧੰਨਵਾਦ।